ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਮੇਰੀ ਰਸੋਈ 'ਚ ਤੇ ਅੱਜ ਆਪਾਂ ਮਿਲ ਕੇ ਬਣਾਉਂਦੇ ਹਾਂ ਬਹੁਤ ਹੀ ਟੇਸਟੀ ਇੱਕ ਸ਼ਿਮਲਾ ਮਿਰਚ ਦੀ ਸਬਜ਼ੀ। ਸ਼ਿਮਲਾ ਮਿਰਚ ਬੇਸਣ ਦੀ ਸਬਜ਼ੀ ਬਹੁਤ ਹੀ ਪਰਫੈਕਟ ਰੈਸਿਪੀ ਆ ਹਸਬੈਂਡ ਦੇ ਲੰਚ ਬਾਕਸ ਦੇ ਲਈ, ਬੱਚਿਆਂ ਦੇ ਟਿਫਨ ਬਾਕਸ ਦੇ ਲਈ। ਚਲੋ ਬਣਾਉਣਾ ਸ਼ੁਰੂ ਕਰੀਏ। ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ Subscribe ਜ਼ਰੂਰ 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 ਕਰਿਓ। ਇੱਕ ਫਰਾਈ ਪੈਨ ਲਓ, ਉਹਦੇ 'ਚ ਮੈਂ ਪਾ ਰਹੀ ਹਾਂ 2/3 ਕੱਪ ਜਾਂ ਪੌਣੀ ਕੁ ਕੌਲੀ ਬੇਸਣ ਦੀ। ਪੈਨ 'ਚ ਮੈਂ ਕੁਛ ਨਹੀਂ ਪਾਇਆ ਹੈ, ਸੁੱਕਾ ਆਪਾਂ ਭੁੰਨ ਲਾਂਗੇ ਜਦ ਤੱਕ ਕਲਰ ਚੇਂਜ ਨਹੀਂ ਹੋ ਜਾਂਦਾ ਤੇ ਇੱਕ ਬਹੁਤ ਪਿਆਰੀ ਜੀ ਖੁਸ਼ਬੂ ਨਹੀਂ ਆ ਜਾਂਦੀ। ਤੇ ਇੱਥੇ ਮੇਰੇ ਕੋਲ ਹੁਣ ਚਾਰ ਇੱਕ ਬੜੇ ਸਾਈਜ਼ ਦੀਆਂ ਸ਼ਿਮਲਾ ਮਿਰਚ ਵਧੀਆ ਤੇ ਧੋ ਲਿੱਤੀਆਂ ਮੈਂ। ਇਹਨਾਂ ਨੂੰ ਆਪਾਂ ਕੁਝ ਇਸ ਤਰ੍ਹਾਂ ਨਾਲ ਕੱਟ ਲਾਂਗੇ ਕਿ ਛੋਟੇ ਛੋਟੇ ਸਕੁਆਇਰ ਪੀਸਸ, ਨਾ ਜ਼ਿਆਦਾ ਬੜੇ ਨਾ ਜ਼ਿਆਦਾ ਛੋਟੇ। ਬਹੁਤ ਟੇਸਟੀ ਸਬਜ਼ੀ ਦੀ ਰੈਸਿਪੀ ਆ, ਬਗੈਰ ਪਿਆਜ਼, ਅਦਰਕ, ਲਸਣ, ਟਮਾਟਰ ਤੋਂ ਬਗੈਰ ਮੈਂ ਬਣਾਉਣ ਵਾਲੀ ਹਾਂ। ਬਹੁਤ ਕੁਇਕ ਆ ਤੇ ਬਹੁਤ ਜ਼ਿਆਦਾ ਟੇਸਟੀ। ਕੁਝ ਨਵੀਂ ਰੈਸਿਪੀ ਜੇ ਤੁਸੀਂ ਟਰਾਈ ਕਰਨਾ ਚਾਹੁੰਦੇ ਆ ਤਾਂ ਆਹ ਸ਼ਿਮਲਾ ਮਿਰਚ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਤੇ ਸ਼ਿਮਲਾ ਮਿਰਚ ਮੈਂ ਦੇਖੋ ਕੁਝ ਇਸ ਤਰੀਕੇ ਨਾਲ ਕੱਟ ਲਈ ਹੈ। ਤੇ ਹੁਣ ਇੱਕ ਕੜਾਹੀ ਗਰਮ ਕਰੋ, ਉਹਦੇ 'ਚ ਮੈਂ ਪਾਇਆ ਹੈ ਥੋੜਾ ਜਿਹਾ Refined oil. ਤੇ ਤੇਲ ਜਦ ਗਰਮ ਹੋ ਜਾਵੇ ਮੈਂ ਪਾਇਆ ਥੋੜਾ ਜਿਹਾ ਜ਼ੀਰਾ, ਥੋੜੀ ਜਿਹੀ ਰਾਈ ਤੇ ਥੋੜੀ ਜਿਹੀ ਹਿੰਗ। ਤੇ ਹੁਣ ਜੋ ਸ਼ਿਮਲਾ ਮਿਰਚ ਆਪਾਂ ਕੱਟ ਕੇ ਰੱਖੀ ਸੀ ਉਹ ਪਾ ਦਾਂਗੇ ਆਪਾਂ ਸਾਰੀ। ਤੇ ਨਾਲ ਮੈਂ ਪਾਉਂਗੀ ਥੋੜਾ ਜਿਹਾ ਨੂਣ, ਥੋੜਾ ਜਿਹਾ ਪਾਉਣਾ, ਨੂਣ ਆਪਾਂ ਬਾਅਦ 'ਚ ਵੀ ਪਾਵਾਂਗੇ। ਤੇ ਹੁਣ ਚੰਗੀ ਤਰ੍ਹਾਂ ਨਾਲ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਤੇ ਢੱਕ ਕੇ ਪਕਾ ਲੂੰਗੇ ਸਲੋ ਹੀਟ ਪਰ ਕਰੀਬ 5 ਤੋਂ 7 ਮਿੰਟ ਤੱਕ, ਜਦ ਤੱਕ ਸ਼ਿਮਲਾ ਮਿਰਚ ਹਲਕੀ ਜਿਹੀ ਗਲ ਨਹੀਂ ਜਾਂਦੀ। ਤੇ ਹੁਣ ਕੁਝ ਪਾਵਾਂਗੇ ਸੁੱਕੇ ਮਸਾਲੇ। ਤੇ ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਥੋੜੀ ਜਿਹੀ ਹਲਦੀ, ਅੱਧਾ ਚਮਚ, 1 ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਤੇ 1 ਚਮਚ ਭਰ ਕੇ ਧਨੀਆ ਪਾਊਡਰ ਤੇ ਥੋੜਾ ਜਿਹਾ ਗਰਮ ਮਸਾਲਾ। ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲਾਂਗੇ, ਮਿਕਸ ਕਰ ਲਾਂਗੇ ਸਵਾਰ ਕੇ। ਤੇ ਹੁਣ ਜਿਹੜਾ ਬੇਸਣ ਭੁੰਨ ਕੇ ਰੱਖਿਆ ਹੋਇਆ ਸੀ ਉਹ ਸਾਰਾ ਪਾ ਦੂੰਗੀ ਮੈਂ। ਤੇ ਫਿਰ ਤੋਂ ਥੋੜਾ ਜਿਹਾ ਨੂਣ ਮੈਂ ਹੋਰ ਪਾਇਆ, ਨੂਣ ਮੈਂ ਪਹਿਲਾਂ ਵੀ ਪਾਇਆ ਸੀ, ਹੁਣ ਥੋੜਾ ਜਿਹਾ ਪਾਇਆ। ਤੇ 1 ਚਮਚ ਪਾ ਰਹੀ ਹਾਂ ਮੈਂ ਚੀਨੀ ਦਾ। ਤੇ ਹੁਣ ਇੱਕ ਨਿੰਬੂ ਦਾ ਰਸ ਇਹਦੇ 'ਚ ਨਿਚੋੜਨਾ ਹੈ ਖਟਿਆਈ ਦੇ ਲਈ, ਜਾਂ ਤਾਂ ਤੁਸੀਂ ਅਮਚੂਰ ਵੀ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਬੇਸਣ ਆਪਣਾ ਭੁੰਨਿਆ ਹੀ ਹੋਇਆ ਸੀ, ਜ਼ਿਆਦਾ ਪਕਾਉਣ ਦੀ ਲੋੜ ਨਹੀਂ। ਤੇ ਬਹੁਤ ਜ਼ਿਆਦਾ ਟੇਸਟੀ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਰੋਟੀ ਦੇ ਨਾਲ, ਪਰੌਂਠੇ ਦੇ ਨਾਲ ਸਰਵ ਕਰੋ। ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਜੇ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। ਇਸ ਸਟੇਜ ਤੇ ਤੁਸੀਂ ਚਾਹੋ ਤਾਂ ਥੋੜਾ ਜਿਹਾ ਬਰੀਕ ਕਟਿਆ ਹੋਇਆ ਧਨੀਆ ਪੱਤਾ ਵੀ ਪਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।